ਸ਼ਾਹ ਵਿਗਿਆਨ ਦੇ ਹਿੰਦੂ ਖੀਰਾਂ ਨੂੰ ਤੇ ਮੈਂ ਤਾਂ ਇੱਕ ਅੰਕੀ ਸੀ ਉਹ ਯਾਦ ਹੈ ਜਿਹੜਾ ਲੱਖਾਂ ਪਰਵਾਰ ਤੇ ਸਿੱਖਦੇ ਮੈਂ ਨੂੰ ਕਰਾਂਦੀ ਪ੍ਰੋਕਲਮਾ ਹੋਇਆ ਤਾਂ ਸਵਾਸਾ ਜੰਤਰ ਮੰਤਰ ਵਿਰੇ ਫੁੱਟ ਪਾਉਂਦੇ ਮੇਰੀ ਜੱਦੀ ਜ਼ਮੀਨ ਜੱਗਾ ਜਿਹੜੀ ਮੈਂ ਸੁਪਨਾ ਸੀ ਮੇਰੇ ਕੋਲ ਤਾਂ ਕੁਝ ਬਣਿਆ ਨਾ ਸਾਬਸੰਦੇ ਦੇ ਚਾਹ ਤੇ 15-20 ਸਾਲ ਮੈਂ ਸੁਪਨਾ ਸੀ ਅੱਜ ਵੀ ਮੈਨੂੰ ਜਮੀਨ ਦਾ ਜਿਹੜੀ ਬੜੇ ਕੋਲ ਛੋਟੀ ਫੋਰੀ ਸੀ ਆਪਣੇ ਪੁੱਤਰ ਨੂੰ ਬੰਨ੍ਹਿਆ ਪਰ ਉਹ ਜ਼ਮੀਨ ਵੀ ਮੇਰੀ ਆਪਣਾ ਇੱਕ ਸਰਕਾਰੀ ਸ਼ਾਸ਼ੁਦ ਦੇ ਤਹਿਤ ਰੱਤੋ ਰਾਂ 200 ਰੁਪਏ ਇੱਕ ਦਿਨ ਪਹਿਲਾਂ ਨਾਮਿਨੇਸ਼ਨ ਪਾਈ ਤੇ ਮੈਨੂੰ ਨੋਟਿਸ 200 ਰੁਪਏ ਇੱਕ ਸਵਾ 12 ਵਜੇ ਤੇ ਸਵੇਰੇ ਜਿਨ ਇਲੈਕਸ਼ਨ ਕਮਿਸ਼ਨ ਨਾ ਹੁੰਦਾ ਤੇ ਇਹਨਾਂ ਨੇ ਜਮ੍ਹਾਂ ਵੀ ਨਹੀਂ ਕਰਾਉਣਾ ਸੀ ਕਿ ਕਾਗਜ਼ ਰੱਦ ਕਰ ਦੇ ਤਦ ਪਰ ਮੈਂ ਸਾਰਿਆਂ ਦਾ ਸ਼ੁਕਰੀਆ ਕਰਦਾ ਵੀ ਜਿਨ੍ਹਾਂ ਤੋਂ ਮੈਂ ਕੰਟੀਨ ਰਮਣ ਦਾ ਪੈਸਾ ਉਧਰ ਸਕਿਆ ਜਮੀਨ ਚਲੀ ਗਈ ਕੋਈ ਫਰਕ ਨਹੀਂ ਦੇਖੋ ਅੱਜ ਪਹਿਲਾਂ ਸਵੇਰੇ ਸਵੇਰੇ ਸਾਰੇ ਮਿਲਣਾ ਦੇ ਫਿਕਰ ਮੰਦ ਪਹੁੰਚ ਗਏ ਸੀਗੇ ਹੋਰ ਮੈਂ ਵੀ ਆ ਮੈਂ ਤਾਂ ਜਮਾ ਫਿਕਰ ਨਾਲ ਕਰੋ ਇਹ ਸ਼੍ਰੀਦਾ ਦੇ ਪਰਵਾਦ ਨੇ ਇਹ ਬੰਗੋਰੀਆਂ ਖਾਣ ਵਾਲੇ ਹੁਣ ਸਾਡੇ ਦੇ ਬੱਚੇ ਨੇ ਇਹਨਾਂ ਦਾ ਕੀ ਫਰਕ ਪੈਲੀਆ ਅੱਜ ਬਹੁਤ ਬਦਈਆ ਰਾਤ ਨੂੰ ਦਾ ਇੱਕ ਤੋਂ ਸੱਤ ਬਦਈਆ ਕਿੰ ਸਾਰਾ ਦਿਨ ਥੋੜੇ ਨਾ ਥੋੜਾ ਇੰਨਾ ਪਿਆਰ ਮਿਲਦਾ ਉਹਦੀ ਖੁਸ਼ੀ ਨੀਂਦ ਤਾਂ ਲੱਜ ਕੇ ਆਉਂਦੀ ਹੈ ਤੇ ਇਹ ਮੈਂ ਕਹ ਰਿਹਾ ਸੀ ਬਈ ਰਾਤ ਕੀ ਕਿਦਾਂ ਜਦੋਂ ਇਹਨਾਂ ਨੇ ਦੇਖਿਆ ਵੀ ਇਹ ਤਾਂ ਇਸ ਗੱਦੀ ਕੋਈ ਪ੍ਰਵਾਦ ਅਸਰ ਨਹੀਂ ਸਾਡੀ ਮਿੰਤ ਨਹੀਂ ਸਾਡਾ ਕਰਦਾ ਨਹੀਂ ਕੀਤਾ ਬਈ ਚੁੱਪ ਕਰਕੇ ਜਾ ਕੇ ਬੀਜੇਪੀ ਦਫਤਰ ਚ ਪੈ ਗਿਆ ਉਹ ਭਾਈ ਇਹੀ ਦਫਤਰ ਨੇ ਜਿੱਥੇ ਮੋਦੀ ਸਾਹਿਬ ਹੋਣੀ ਉਹਨੇ ਆਪਣੀਆਂ ਤਪੱਸਿਆ ਕਰਕੇ ਉਹ ਰਿਆ ਪ੍ਰਧਾਨ ਮੰਤਰੀ ਦੀ ਕੁਰਸੀ ਤੱਕ ਪਹੁੰਚੇ ਜਾਂ ਪਰ ਇੰਦੀ ਬਈ ਕਮਾਲ ਉਹ ਜਦੋਂ ਮੈਂ ਬੀਜੇਪੀ ਦਫਤਰ ਆ ਗਿਆ ਤਾਂ ਇਤਨੀ ਲਾਈਟ ਬੰਦ ਕਰਦੀ ਸਾਰੀ ਲਾਈਟ ਰਾਤ ਇੱਕ ਮਿੰਟ ਵੀ ਜੜੀਆ ਉਹ ਬੀਜੇਪੀ ਦਫਤਰ ਵਾਲੇ ਪਾਸੇ ਜੜੀਆ ਉਹ ਲਾਈਟ ਇੱਕ ਸੈਕਿੰਡ ਲਈ ਵੀ ਨਹੀਂ ਆਈ ਹਜੇ ਤੱਕ ਵੀ ਲਾਈਟ ਆ ਨਹੀਂ ਪਈ ਤੇਰਾ ਹੁਣ ਸਵੇਰੇ ਜਨਰੇਟਰ ਮੰਗਾਇਆ ਨਹੀਂ ਤਾਂ ਹੁਣ ਤੋਂ ਕਰਨਾ ਏ ਕਿ ਉਦੋਂ ਬਾਅਦ ਤਾਂ ਹੁਣ ਵਧੀਆ ਉਹੇ ਨਾਲ ਬ੍ਰੇਕਫਾਸਟ ਕਰ ਲੈ ਤੇ ਮੈਂ ਸਮਝਦਾ ਉਦੋਂ ਬਾਅਦ ਜੱਜ ਬਾਦ ਉਦੋਂ ਬਾਅਦ ਇਹ ਮੈਂ ਆ ਵੀ ਯਾਰ ਜੀਏ ਸਾਡੇ ਤੱਕ ਇਹ ਪਹੁੰਚਦੇ ਇਸ ਇਤਿਹਸਾ ਲੋਕਾਂ ਦਾ ਕੀ ਕਰਦੇ ਹੁਣ ਲੋਕਾਂ ਦਾ ਕੀ ਹਾਲਾਤ ਬਣਾਇਆ ਉਹ ਤਾਂ ਰੋਜ਼ ਤੱਕ ਪੇਸ਼ਾਨੇ ਨਾ ਤੋਂ ਹੁੰਦੇ ਤੇ ਮੈਂ ਬਿਲਕੁਲ ਚੜਜੀ ਕਲਾ ਚ ਪਰ ਇਹ ਬਹੁਤ ਵੱਡਾ ਡਿਜ਼ਾਈਨ ਹੈ ਬਹੁਤ ਛੋਟਾ ਇੱਕ ਮਾਡਲ ਤਿਆਰ ਕੀਤਾ ਇਹਨਾਂ ਨੇ ਜਿਸ ਤਰੀਕੇ ਨਾਲ ਇਹਨਾਂ ਨੇ ਪਹਿਲਾਂ ਇਸੇ ਤਰੀਕੇ ਨਾਲ ਸਕਿਉਰਟੀਆਂ ਵਿਦਡਰਾਅ ਕਰਕੇ ਦੋਵੇਂ ਦੇ ਵੱਡੇ ਰੀਜ਼ਨ ਸਾਹਮਣੇ ਆਏ ਨੇ ਅਸ਼ਕਾਰ ਵਿਗੜਾ ਦੇ ਹੁੰਦੇ ਆ ਛੇਰਾਂ ਦੇ ਨਹੀਂ ਛੇਰ ਸ਼ਿਕਾਰ ਨਹੀਂ ਹੁੰਦਾ ਤਾਂ ਤੱਕ ਤੱਕ ਬੰਦਾ ਤੱਕ ਤੱਕ ਨਿਕਲਦਾ ਹੈ ਔਰ ਬੰਦਾ ਕੌਂਸਲੇ ਚੋਂਦਾ ਤੇ ਇਸ ਕਰਕੇ ਇੱਕ ਗੱਲ ਮੈਂ ਕਹਿਣੀ ਚਾਹਾਂ ਕਿਉਂਕਿ ਬਾਅਦ ਦੇ ਵਿੱਚ ਇਹਦੀ ਸਾਰੀ ਕੋਈ ਵੀ ਗੱਲ ਕੋਈ ਹੁੰਦੀ ਹੈ ਕਿਉਂਕਿ ਬਹੁਤ ਕਬਰਾਂ ਆ ਰਹੀਆਂ ਨੇ ਬਹੁਤ ਲੋਕਾਂ ਦੇ ਟੈਲੀਫੋਨ ਆ ਰਹੇ ਆ ਮਿਲਦੇ ਆਫੀਸਰ ਸਲਾਮ ਵੀ ਵਿੱਚ ਬੈਠੇ ਹਨ ਇਸ ਨੂੰ ਮੈਂ ਕਿਵੇਂ ਅਦਿਤ ਬੈਠੇ ਹਾਂ ਕਿ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਅੱਜ ਲਿਖੂਗਾ ਬਿਲਕੁਲ ਇੱਕ ਬਹੁਤ ਸੋਚੀ ਸਮਝੀ ਸਾਜ਼ਿਸ਼ ਹੈ ਕਿਉਂਕਿ ਇਹ ਕਿਸੇ ਹੱਦ ਤੱਕ ਵੀ ਡਿੱਗ ਸਕਦੇ ਪਰ ਜਿਵੇਂ ਕਹਿੰਦੇ ਆ ਨਾ ਇਹ ਮੋਹ ਰੱਖਣ ਵਾਲਾ ਹੈ ਉੱਤੇ ਹਰਾ ਰੱਖਣ ਵਾਲਾ ਹੈ ਤੁਸੀਂ ਕੁਝ ਨਹੀਂ ਕਰ ਸਕਦੇ ਇਸ ਕਰਕੇ ਚੜ੍ਹਦੀ ਕਲਾ ਚ ਮੇਰੇ ਤਾਰੀਕਰਤਾ ਮੇਰੇ ਵਰਕਰ ਮੇਰੇ ਲੁਧਿਆਣੇ ਦੇ ਦੇ ਕੋਈ ਇਹਨਾਂ ਨੇ ਬਾਹਰੋਂ ਆ ਕੇ ਕਾਹੀ ਮੈਂ ਤੁਹਾਨੂੰ ਕਹਿੰਦਾ ਸੀ ਵੀ ਇਹ ਬਾਹਰੋਂ ਆ ਕੇ ਜੋ ਕੁਛ ਗੰਧ ਇਹਨਾਂ ਨੇ ਗਿੱਦੜ ਵਾਂਚ ਪਾਇਆ ਮਠੰਡੇ ਚ ਪਾਇਆ ਉਹ ਸਾਡੇ ਅਮਨ ਸ਼ਾਂਤੀ ਵਾਲਾ ਲੁਧਿਆਣਾ ਜਿਹੜਾ ਆਰਾਮ ਨਾਲ ਚੰਦਾ ਸੀ ਉਹ ਆ ਕੇ ਆਪਣੀਆਂ ਇਤੋਂ ਬਦਲਦਾ ਅੱਜ ਤੱਕ ਆਪਾਂ ਲੁਧਿਆਣਾ ਇਲੈਕਸ਼ਨਾਂ ਕਾਗਿ ਦਾ ਨਾੜੇ ਨਾਲ ਵੀ ਲੜੇ ਹਮੇਸ਼ਾ ਲੜਦੇ ਰਹੇ ਤੇ ਕਦੇ ਵੀ ਬੈਂਸ ਪਰਮਾ ਨਾਲ ਲੜਦੇ ਨਹੀਂ ਕਦੇ ਵੀ ਅਸੀਂ ਲੁਧਿਆਣਾ ਕਿਉਂਕਿ ਸਾਡਾ ਲੁਧਿਆਣਾ ਅਸੀਂ ਇੱਕ ਦੂਜੇ ਨਾਲ ਕਦੇ ਵੀ ਚਾਹੇ ਮੇਸ਼ਿੰਦਰ ਗਰੇਵਾਲ ਸਾਹਿਬ ਲੜੇ ਹੋਣ ਚਾਹੇ ਦਿਹਾੜੀ ਸਾਹਿਬ ਲੜੇ ਹੋਣ ਮਤਲਬ ਇਹਨਾਂ ਸਰਕਾਰ ਨਾਲ ਲੜਿਆ ਸ਼ਬਦ ਨਹੀਂ ਇੱਕ ਕਦੇ ਵੀ ਜਲਦ ਬੋਲਿਆ ਜੱਫੀਆਂ ਪਾ ਕੇ ਪੈਰੀਆਂ ਫਲਾ ਕੇ ਇਹ ਇਲੈਕਸ਼ਨ ਲੜੀ ਤੇ ਕੱਲ ਤੋਂ ਬਾਅਦ ਬਹੁਤ ਜ਼ਿਆਦਾ ਘਬਰਾਏ ਹੋਏ ਹਾਂ ਤੇ ਮੈਂ ਤਾਂ ਇਹ ਗੱਲ ਕਹੀ ਸੀ ਕੋਈ ਯਾਰ ਹੈ ਜੀ ਲੱਖਾਂ ਘਰਵਾਰ ਕੇ ਸਿੱਖ ਤੇ ਲੋਕਾਂ ਮੈਨੂੰ ਕਰਾਂ ਦੀ ਪ੍ਰੋਬਲਮ ਹੋਵੇ ਤਾਂ ਸਵਾਸਾ ਜੰਤਰ ਮੰਤਰ ਪਿਆਰੇ ਫੁੱਟਪਾਥ ਤੇ ਇੱਥਾ ਪੇਰ ਬੀਜੇਪੀ ਦਾ ਦਫਤਰ ਆ ਰਾਮ ਨੜਾ ਕੇ ਸੁੱਤੇ ਪਰ ਹੁਣ ਤੁਸੀਂ ਜਰਾ ਜਾਗ ਦੇ ਦਿਓ ਤੁਸੀਂ ਜਰਾ ਜਾਗ ਦੇ ਦਿਓ ਜੋ ਤੁਸੀਂ ਹਰਕਤ ਕੀਤੀ ਆ ਮੈਂ ਫੇਰ ਆਪਣੇ ਵਰਕਰਾਂ ਨੂੰ ਆਪਣੇ ਕਾਰਕਿਰਤਾ ਨੂੰ ਜੀਪੀ ਦੇ ਕਿ ਸਾਰੇ ਲੁਧਿਆਣੇ ਇਹ ਹੁਣ ਤੁਹਾਡੇ ਤੇ ਆ ਮੈਨੂੰ ਕਹੋ ਬੇਕਾਰ ਕੀਤਾ ਹੈ ਮੇਰੀ ਛੱਤ ਸਿਰ ਦੀ ਕੋਈ ਆ ਜੇ ਤੁਸੀਂ ਸਰਦਾਰ ਬੈਂ ਸਿੰਘ ਦੇ ਥੋੜਾ ਬਹੁਤਾ ਥੋੜੇ ਮੰਚ ਕਿਤੇ ਜਗਾਏ ਵੀ ਉਹਨਾਂ ਨੇ ਅਮਨ ਸ਼ਾਂਤੀ ਕੀਤੀ ਆ ਜੰਗੀ ਤੇ ਮੈਂ ਵੀ ਉਸੇ ਰਾਹ ਤੇ ਚੱਲਦੇ ਆ ਇਹ ਯਾਦ ਰੱਖਿਓ ਇਹ ਭੁੱਲਿਓ ਨਾ ਕਿਉਂਕਿ ਇਹਨਾਂ ਦਾ ਜਵਾਬ ਇੱਕੋ ਤਰੀਕ ਨਾਲ ਇੱਕੋ ਤਰੀਕੇ ਨਾਲ ਇੱਕ ਤਰੀਕ ਨੂੰ ਜਿਹੜਾ ਵੋਟ ਨਾਲ ਦਿੱਤਾ ਜਾ ਸਕਦਾ ਕਿਉਂਕਿ ਇਹ ਵੀ ਵੋਟ ਦੀ ਤਾਕਤ ਨਾਲ ਬੈਠਿਆ ਤੇ ਇਸ ਕਰਕੇ ਕਰਦੇ ਆ ਤੇ ਤੁਸੀਂ ਤੱਕੜੇ ਹੋ ਗਲੀ ਗਲੀ ਮਹੱਲੇ ਮੱਲੇ ਘਰ ਘਰ ਹੁੱਕਾ ਦੇ ਦੋ ਮੇਰੀ ਜੱਦੀ ਜ਼ਮੀਨ ਜਾਇਦਾ ਜਿਹੜੀ ਮੈਂ ਸੋਚਦਾ ਸੀ ਮੇਰੇ ਤੋਂ ਹੋਰ ਤਾਂ ਕੁਝ ਬਣਿਆ ਨਾ ਸ਼ਹਿਰਸਲ ਦੇ ਵਿੱਚ ਆ ਕੇ 15 20 ਸਾਲ ਤੋਂ ਮੈਂ ਸੋਚਦਾ ਸੀ ਵੀ ਆ ਜਿਹੜੀ ਮੈਨੀ ਜ਼ਮੀਨ ਆ ਜਿਹੜੀ ਮੇਰੇ ਕੋਲ ਛੋਟੀ ਥੋੜੀ ਜੀ ਸੀ ਆਪਣੇ ਪੁੱਤ ਨੂੰ ਡਾਉਂਦਾ ਪਰ ਉਹ ਜ਼ਮੀਨ ਵੀ ਮੇਰੀ ਆ ਜਿਹਨਾਂ ਨੇ ਇੱਕ ਸਰਕਾਰੀ ਸ਼ਾਸ਼ੁਜ ਦੇ ਤਹਿਤ ਰੱਤੋਰਾ 2 ਕਰੋੜ ਰੁਪਇਆ ਇੱਕ ਦਿਨ ਪਹਿਲਾਂ ਨਾਮੀਨੇਸ਼ਨ ਫਾਈਲ ਕਦੇ ਕੋਈ ਨੋਟਿਸ 2 ਕਰੋੜ ਰੁਪਇਆ 1:30 ਵਜੇ ਤੇ ਸਵੇਰੇ ਜੇ ਇਲੈਕਸ਼ਨ ਕਮਿਸ਼ਨ ਨਾ ਹੁੰਦਾ ਤੇ ਇਹਨਾਂ ਨੇ ਜਮ੍ਹਾਂ ਵੀ ਨਹੀਂ ਕਰਾਉਣਾ ਸੀ ਤੇ ਕਾਗਜ਼ ਰੱਦ ਕਰ ਦੇਤੇ ਪਰ ਮੈਂ ਸਾਰਿਆਂ ਦਾ ਸ਼ੁਕਰੀਆ ਕਰਦਾ ਵੀ ਜਿਨ੍ਹਾਂ ਤੋਂ ਮੈਂ ਘੰਟੇ ਦੇ ਅੰਦਰ ਅੰਦਰ ਪੈਸਾ ਰੀਡ ਕਰ ਸਕਿਆ ਜਮੀਨ ਚਲੀ ਗਈ ਕੋਈ ਫਰਕ ਨਹੀਂ ਲੋਕਾਂ ਤੋਂ ਬਹੁਤ ਨੇ ਜਿਹੜੀਆਂ ਜਿਹੜੀਆਂ ਫੜੀਆਂ ਦੇ ਕੰਮ ਲਾਉਂਦੇ ਉਹਨਾਂ ਕੋਲ ਜ਼ਮੀਨਾਂ ਹੈ ਕਿ ਫਿਰ ਕੋਈ ਰੇੜੀ ਲਾ ਲਾਂਗੇ ਫਿਰ ਕੋਈ ਫੜੀ ਲਾ ਲਾਂਗੇ ਕੋਈ ਗੱਲ ਨਹੀਂ ਬਿਲਕੁਲ ਫਿਕਰ ਨਹੀਂ ਕਰਨਾ ਮਨ ਛੋਟਾ ਨਹੀਂ ਕਰਨਾ ਜਿੰਨਾ ਚਿਰ ਮੇਰੇ ਸਰਦਾਰ ਬੀਨ ਸਿੰਘ ਦਾ ਖੂਨ ਹੈ ਅਮਨ ਸ਼ਾਂਤੀ ਦੇ ਵਸੀਹਾਂ ਦਾ ਖੂਨ ਹੈ ਮੈਂ ਜਮਾ ਨਹੀਂ ਦੱਬਦਾ ਜਮਾ ਨਹੀਂ ਕਿਸੇ ਚੀਜ਼ ਦੀ ਪ੍ਰਵਾ ਤੁਸੀਂ ਬਸ ਮੇਰੇ ਨਾਲ ਰਹੇ ਰੱਬ ਰੱਖੇ